ਹਾਂਜੀ, ਵੌਇਸ 13 PUNJAB ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਵਾਹਨ ਚਾਲਕ, ਜਿਵੇਂ ਕਿ ਟਰੱਕ ਡਰਾਈਵਰ, ਬੱਸ ਡਰਾਈਵਰ, ਉਹਨਾਂ ਨੇ ਹੜਤਾਲ ਕੀਤੀ ਹੋਈ ਹੈ, ਜਿਸ ਦਾ ਕਾਰਨ ਇੱਕ ਨਵਾਂ ਕਾਨੂੰਨ ਜਿਹੜਾ ਪਾਸ ਕੀਤਾ ਗਿਆ, ਉਸ ਦੇ ਵਿਰੋਧ ਵਿੱਚ, ਉਸ ਦੇ ਅਗੇਂਸਟ ਵਾਹਨ ਚਾਲਕਾਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਦੇ ਚੱਲਦੇ ਪਟਰੋਲ ਪੰਪਾਂ 'ਤੇ ਸਭ ਤੋਂ ਜ਼ਿਆਦਾ ਭੀੜ ਅਤੇ ਲੰਮੀਆਂ ਲੰਮੀਆਂ ਲਾਈਨਾਂ ਦੇਖਣ ਨੂੰ ਮਿਲ ਰਹੀਆਂ, ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਇਹ ਅਬੋਹਰ ਦੇ ਪੰਪ ਹੈ, ਅਬੋਹਰ ਤੋਂ ਫਾਜ਼ਿਲਕਾ ਰੋਡ 'ਤੇ, ਜਿੱਥੇ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਟੂ ਵੀਲਰ ਅਤੇ ਫੋਰ ਵੀਲਰ ਅਤੇ ਹੈਵੀ ਕਮਰਸ਼ੀਅਲ ਵਹੀਕਲ ਦੀ ਵੀ। ਇੱਥੇ ਲੋਕ ਜਿਹੜਾ ਹੈਗਾ ਇਸ ਡਰ ਨਾਲ ਆਪਣੀਆਂ ਕੈਨੀਆਂ, ਟੂ ਵੀਲਰ, ਫੋਰ ਵੀਲਰ ਦੀਆਂ ਟੈਂਕੀਆਂ ਫੁੱਲ ਕਰਵਾ ਰਹੇ ਆ, ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੂੰ ਕਿਤੇ ਐਮਰਜੈਂਸੀ ਆਉਣਾ ਜਾਣਾ ਪਏ ਤਾਂ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਹੜਤਾਲ ਦੇ ਚਲਦਿਆਂ ਜੇਕਰ ਟਰੱਕ, ਕੈਂਟਰ ਤੇਲ, ਡੀਜ਼ਲ, ਪੈਟਰੋਲ ਲੈ ਕੇ ਪੰਪਾਂ 'ਤੇ ਨਹੀਂ ਆਉਂਦੇ, ਪੰਪਾਂ ਨੂੰ ਫਿਲ ਨਹੀਂ ਕਰਦੇ, ਤਾਂ ਪੰਪਾਂ 'ਤੇ ਤੇਲ ਨਹੀਂ ਮਿਲੇਗਾ। ਇਹੀ ਗੱਲਾਂ ਦੀ ਪੁਸ਼ਟੀ ਪੰਪ ਮਾਲਕਾਂ ਨੇ ਵੀ ਕੀਤੀ ਹੈ ਕਿ ਹੜਤਾਲ ਦੇ ਚਲਦਿਆਂ ਉਹਨਾਂ ਕੋਲ ਤੇਲ ਨਹੀਂ ਆ ਰਿਹਾ ਅਤੇ ਉਹਨਾਂ ਕੋਲ ਜਿੰਨਾ ਕੁ ਤੇਲ ਪਿਆ ਹੈ ਉਹ ਬਸ ਇੱਕ ਦਿਨ ਦੇ ਵਿੱਚ ਹੀ ਖਤਮ ਹੋ ਜਾਵੇਗਾ। ਆਓ ਪੰਪ ਮਾਲਕਾਂ ਦੇ ਨਾਲ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਹਾਂ। ਪਹਿਲਾਂ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਇਹ ਪੰਪ ਤਹਿਸੀਲ ਦੇ ਸਾਹਮਣੇ, ਜਿੱਥੇ ਪੂਰਾ ਰਸ਼ ਤੁਸੀਂ ਦੇਖ ਰਹੇ ਹੋ। ਅਸੀਂ ਕੁਛ ਪਬਲਿਕ ਨਾਲ ਵੀ ਗੱਲ ਕੀਤੀ, ਉਹਨਾਂ ਵੀ ਦੱਸਿਆ ਕਿ ਉਹ ਇਸ ਡਰ ਦੇ ਨਾਲ ਜਿਹੜਾ ਹੈਗਾ ਆਪਣਾ ਅਗਾਂਹ ਦੇ ਵਰਤੋਂ ਦੇ ਲਈ ਤੇਲ ਭਰਵਾ ਕੇ ਰੱਖ ਰਹੇ ਹਨ, ਤਾਂ ਕਿ ਉਹਨਾਂ ਨੂੰ ਕੋਈ ਕਿੱਲਤ, ਕੋਈ ਐਮਰਜੈਂਸੀ ਜੇਕਰ ਕੋਈ ਆਉਂਦੀ ਹੈ ਤਾਂ ਉਸ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਦੇਖੋ ਕਿਸ ਤਰ੍ਹਾਂ ਲੰਮੀਆਂ ਲੰਮੀਆਂ ਲਾਈਨਾਂ ਕਾਰਾਂ ਦੀਆਂ ਤੁਹਾਨੂੰ ਨਜ਼ਰ ਆਉਣਗੀਆਂ ਲੱਗੀਆਂ ਹੋਈਆਂ। ਦੇਖੋ ਕਿਸ ਤਰ੍ਹਾਂ ਟਰੈਕਟਰ, ਕਾਰਾਂ ਲੰਮੀਆਂ ਲਾਈਨਾਂ ਦੇ ਵਿੱਚ ਲੱਗ ਕੇ ਹੜਤਾਲ ਦੇ ਡਰ ਦੇ ਨਾਲ ਤੇਲ ਭਰਵਾ ਰਹੇ ਹਨ। ਉੱਧਰ ਹੀ ਪੰਪ ਮਾਲਕਾਂ ਨੇ ਵੀ ਦੱਸਿਆ, ਖਾਸ ਤੌਰ 'ਤੇ ਇਹ ਗੱਲ ਦੱਸੀ ਹੈ ਕਿ ਉਹਨਾਂ ਨੂੰ ਹੜਤਾਲ ਦਾ ਪਤਾ ਨਹੀਂ ਹੈ ਕਦੋਂ ਤੱਕ ਰਹੇਗੀ ਅਤੇ ਉਹਨਾਂ ਕੋਲ ਜਿਹੜਾ ਤੇਲ ਹੈ ਉਹ ਸਿਰਫ ਅੱਜ ਦੇ ਦਿਨ ਦਾ ਹੀ ਬਚਿਆ ਹੈ ਅਤੇ ਕੱਲ੍ਹ ਨੂੰ ਜੇਕਰ ਟਰੱਕ ਜਾਂ ਕੈਂਟਰ ਤੇਲ ਕੰਪਨੀਆਂ ਦੇ ਤੇਲ ਫਿਲ ਕਰਨ ਨਹੀਂ ਆਉਂਦੇ ਤਾਂ ਉਹਨਾਂ ਦੇ ਪੰਪ ਖਾਲੀ ਹੋ ਜਾਣਗੇ। ਦੇਖੋ ਕਿਸ ਤਰ੍ਹਾਂ ਜ਼ਿਮੀਂਦਾਰ ਲੋਕ ਟਰਾਲੀ ਵਿੱਚ 200 ਲੀਟਰ ਦੇ ਜਿਹੜੇ ਹੈਗੇ ਆ ਡਰੰਮ ਭਰਵਾ ਰਹੇ ਨੇ। ਆਓ ਜਾਣਦੇ ਹਾਂ ਪੰਪ ਮਾਲਕਾਂ ਤੋਂ ਗੱਲਬਾਤ।
ਹਾਂਜੀ ਸਰ, ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਜਸ਼ਨਦੀਪ ਹੈ ਜੀ।
ਇਹ ਕਿਹੜੇ ਪੰਪ ਤੇ ਆਪਾਂ ਖੜੇ ਆ ਜੀ, ਕਿਹੜਾ ਪੰਪ ਹੈ ਜੀ?
ਇਹ ਕੁਮਾਰ ਫਿਲਿੰਗ ਸਟੇਸ਼ਨ ਹੈ ਜੀ, ਫਾਜ਼ਿਲਕਾ ਰੋਡ ਤੇ ਪੰਪ ਹੈ ਜੀ, ਅਬੋਹਰ ਦੇ ਵਿੱਚ।
ਅਬੋਹਰ ਦੇ ਵਿੱਚ ਹੈ। ਤੇ ਸਰ, ਇੰਨਾ ਰਸ਼ ਅੱਜ, ਇੰਨੀ ਇਹ ਕਿਸ ਕਾਰਨ ਜਿਹੜਾ ਇੰਨਾ ਭੀੜ ਲੱਗੀ ਹੋਈ ਹੈ ਡੀਜ਼ਲ ਪੈਟਰੋਲ ਦੀ?
ਇਹ ਭੀੜ ਲੱਗੀ ਜੀ ਲੋਕਾਂ ਨੂੰ ਹੈ ਜੀ, ਕਿਤੇ ਹੜਤਾਲ ਹੋ ਰਹੀ ਹੈ ਜੀ, ਉਹਦੇ ਕਰਕੇ।
ਠੀਕ, ਕਿਤੇ ਨਾ ਕਿਤੇ ਜਿਹੜੇ ਡਰਾਈਵਰਾਂ ਦੀ ਹੜਤਾਲ ਹੈ, ਪੰਪ ਦੀਆਂ ਗੱਡੀਆਂ ਨੂੰ ਜਿਹੜੀ ਕਿੱਲਤ ਆ ਸਕਦੀ ਹੈ ਨਾ ਜੀ?
ਬਿਲਕੁਲ ਜੀ ਬਿਲਕੁਲ, ਕਿੱਲਤ ਆ ਸਕਦੀ ਹੈ, ਅੱਗੋਂ ਵਰਤੋਂ ਵਾਸਤੇ ਲੋਕ ਆਪਦਾ ਡੀਜ਼ਲ ਭਰਵਾ ਕੇ ਰੱਖ ਲਏ ਆ ਜੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਡੀਜ਼ਲ ਪਵਾਉਣ ਆਏ ਜੀ?
ਹਾਂਜੀ।
ਕੀ ਸ਼ੁਭ ਨਾਮ ਤੁਹਾਡਾ?
ਦਲੀਪ।
ਤੇ ਡੀਜ਼ਲ ਕਿਸ ਵਾਸਤੇ ਮਤਲਬ ਪਵਾਉਣ ਆਏ ਜੀ? ਕਿਹੜੀ ਗੱਡੀ ਗੁੱਡੀ ਹੈ ਤੁਹਾਡੇ ਕੋਲ, ਕੀ ਵਹੀਕਲ ਹੈ ਜਾਂ ਜ਼ਿਮੀਂਦਾਰੇ ਵਾਸਤੇ?
ਗੱਡੀ ਹੈ ਆਪਣੇ ਕੋਲ, ਵਹੀਕਲ।
ਠੀਕ ਹੈ।
ਅਸੀਂ ਭਾੜਾ ਕਰਦੇ ਹਾਂ।
ਠੀਕ ਹੈ। ਤੇ ਅੱਜ ਰਸ਼ ਬੜਾ ਪੰਪ ਤੇ, ਕੀ ਕਾਰਨ ਹੈ ਜੀ, ਕੀ ਦਿੱਕਤ ਹੋਈ ਪਈ ਹੈ?
ਕੀ ਕਹਿ ਸਕਦੇ, ਕਹਿੰਦੇ ਹੜਤਾਲ ਹੈ ਜੀ ਕੱਲ੍ਹ।
ਅੱਛਾ, ਹੜਤਾਲ ਦੇ ਕਾਰਨ ਹੈ।
ਸਰ, ਇੱਥੇ ਕਾਫੀ ਲੰਮੀਆਂ ਲਾਈਨਾਂ ਲੱਗੀਆਂ ਖੜੀਆਂ ਤੇਲ ਦੀ।
ਇਹ ਡਰਾਈਵਰ ਟੈਂਕ ਲਾਰੀ ਵਾਲਿਆਂ ਨੇ ਹੜਤਾਲ ਕਰਤੀ ਹੈ। ਉਹਨਾਂ ਤੇ ਜੋ ਕਾਨੂੰਨ ਬਣਾਇਆ ਹੈ, ਉਹ ਕਹਿੰਦੇ ਸਾਡੇ ਵਾਸਤੇ ਗਲਤ ਬਣਿਆ ਹੈ।
ਤੇ ਕਿਹੜਾ ਪੰਪ ਹੈ, ਕਿੱਥੇ ਖੜੇ ਆਪਾਂ ਜੀ?
ਗੁਦਾਰਾ ਫਿਲਿੰਗ ਸਟੇਸ਼ਨ, ਤਹਿਸੀਲ ਦੇ ਸਾਹਮਣੇ।
ਠੀਕ ਹੈ। ਤੇ ਜਿਹੜੇ ਪੈਟਰੋਲ ਡੀਜ਼ਲ ਦੇ ਰੇਟ ਵਗੈਰਾ ਉਹ ਨਾਰਮਲ ਹੀ ਹਜੇ ਤੱਕ?
ਰੇਟ ਉਹੀ ਚੱਲ ਰਿਹਾ ਜੀ।
ਤੇ ਕਿੰਨਾ ਕੁ ਸਟਾਕ ਜਿਹੜਾ ਪੰਪਾਂ ਦੇ ਇਸ ਟਾਈਮ ਮੌਜੂਦ ਹੈ ਜੀ?
ਮੇਰੇ ਕੋਲ ਹੈਗਾ ਸੀ ਜੀ 10-12 ਕਿਲੋ ਪੈਟਰੋਲ ਹੈ, 5-4 ਕਿਲੋ ਡੀਜ਼ਲ ਸੀ, ਕੁਝ ਖਤਮ ਹੋ ਗਿਆ, ਕੁਝ ਵਿਕ ਜੂਗਾ ਮਾੜਾ ਮੋਟਾ।
ਜੇ ਇਸ ਤਰ੍ਹਾਂ ਹੀ ਚੱਲਦੀ ਰਹੀ ਹੜਤਾਲ ਤੇ ਕਿੰਨੇ ਕੁ ਜਿਹੜੇ ਇਹ ਦਿਨ ਚੱਲੇਗਾ ਡੀਜ਼ਲ ਪੈਟਰੋਲ?
ਸਾਡੇ ਕੋਲ ਤਾਂ ਅੱਜ ਅੱਜ ਦਾ ਹੀ ਹੈ ਜੀ ਸਮਝੋ।
ਅੱਛਾ।
ਅੱਛਾ, ਉਸ ਤੋਂ ਬਾਅਦ ਮੁੜ ਕੇ ਪੈਟਰੋਲ ਮੰਗਵਾਉਣ ਦੀ ਗੱਡੀ
ਮੁੜ ਕੇ ਖਤਮ ਗੱਡੀ ਫਿਰ ਜਦੋਂ ਹੜਤਾਲ ਖੁੱਲੂਗੀ ਤਾਂ ਮਾਲ ਆਊਗਾ, ਨਹੀਂ ਤਾਂ ਨਹੀਂ ਆਊਗਾ।
ਇਹ ਹੜਤਾਲ ਕਿੰਨੇ ਦਿਨਾਂ ਦੀ, ਕੋਈ ਪਤਾ?
ਕੋਈ ਪਤਾ ਨਹੀਂ ਜੀ, ਅਨਿਸ਼ਚਿਤ ਕਾਲ ਜੀ।
ਇਹ ਕਦੋਂ ਦੀਆਂ ਲਾਈਨਾਂ ਲੱਗੀਆਂ ਤੁਹਾਡੇ ਪੰਪ ਤੇ?
ਇਹ ਸਵੇਰ ਦੀਆਂ ਲੱਗੀਆਂ ਹੋਈਆਂ।
ਕੀ ਸ਼ੁਭ ਨਾਮ ਤੁਹਾਡਾ ਜੀ?
ਹਰੀਸ਼ ਚੰਦਰ।
ਕੀ?